ਵਾਕਿਆ ਹੀ ਕਿਸੇ ਨੇ ਇਦਾਂ ਦਾ ਵਾਕਿਆ ਦੇਖ ਕੇ ਗਿਆ ਵੀ ਚੱਲੋ ਸੇਵਕਾ, ਕੰਮ ਇੱਥੇ ਖਤਰੇ ਵਾਲਾ ਹੀ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ One Life blog ਦੇ ਵਿੱਚ। ਅੱਜ ਆਪਾਂ ਆਏ ਆ ਰੋਪੜ। ਰੋਪੜ ਤੋਂ ਅੱਗੇ ਗਏ ਸੀ ਤਾਂ ਅੱਗੇ ਇੱਕ ਦਿਨ ਬਲੌਗ ਬਣਾਇਆ ਸੀ, ਤਾਂ ਉਦਣ ਇੱਥੇ ਬਣਾਉਣੀ ਸੀ ਵੀਡੀਓ, ਤਾਂ ਫੋਨ ਮੇਰਾ ਡੈੱਡ ਹੋ ਗਿਆ ਸੀ, ਤਾਂ ਕੋਲ ਲੀਡ ਹੈ ਨਹੀਂ ਸੀ। ਤਾਂ ਅੱਜ ਇੱਥੋਂ ਲੰਘ ਰਹੇ ਸੀ ਅਸੀਂ, ਮੈਂ ਕਿਹਾ ਚਲੋ ਅੱਜ ਵੀਡੀਓ ਬਣਾਉਨੇ ਆ। ਤਾਂ ਅੱਜ ਮੀਂਹ ਵੀ ਪੂਰਾ ਪੈ ਰਿਹਾ ਆ ਸਵੇਰ ਦਾ ਹੀ, ਤਾਂ ਅੱਜ ਪਾਣੀ ਵੀ ਬਹੁਤ ਹੈ ਇੱਧਰ। ਨਾਲ ਦੇ ਤਾਂ ਸਾਡੇ ਦੋ ਜਣੇ ਗੱਡੀ 'ਚ ਬੈਠੇ ਆ, ਕਹਿੰਦੇ ਡਰ ਲੱਗਦਾ ਆ। ਮੈਂ ਕਿਹਾ ਚਲੋ ਅਸੀਂ ਬਣਾ ਕੇ ਲਿਆਉਨੇ ਆ ਫਿਰ। ਉੱਦਾਂ ਆ ਗਏ, ਆ ਗਏ, ਆ ਗਏ ਉਹ ਵੀ ਬਾਹਰ ਨੂੰ। ਅੱਜ ਤਾਂ ਜੀ ਪਾਣੀ ਬਹੁਤ ਹੀ ਜ਼ਿਆਦਾ ਨਹਿਰ 'ਚ ਇੱਧਰ ਛੱਡਿਆ ਆ, ਇੰਨਾ ਹੁੰਦਾ ਨਹੀਂਗਾ ਵੈਸੇ, ਅੱਜ ਮੈਨੂੰ ਜ਼ਿਆਦਾ ਲੱਗ ਰਿਹਾ, ਅੱਗੇ ਤਾਂ ਘੱਟ ਹੁੰਦਾ ਜਿੰਨੀ ਵਾਰ ਵੀ ਆਏ ਆ ਇੱਧਰ। ਆ ਪਿੱਛਿਓਂ ਬਹੁਤ ਸਮਾਨ ਆ ਰਿਹਾ ਆ ਦਰਿਆ ਦੇ ਵਿੱਚ ਹੜ੍ਹ ਹੁੜ ਕੇ। ਆ ਕਾਨੇ ਕਾਹੀ ਜਿਹੀ ਜਿੱਦਾਂ ਲੱਕੜਾਂ ਲੁੱਕੜਾਂ ਵੀ ਆਹਾਂ ਦੇ ਵਿੱਚ ਹੀ ਆ ਰਹੀਆਂ। ਨਹਿਰ ਦਾ ਹੀ ਆਹ ਹਾਲ ਆ, ਅੱਗੋਂ ਦਰਿਆ ਦਾ ਕੀ ਹੋਊਗਾ ਦੇਖਦੇ ਆ ਜਾ ਕੇ। ਪਾਣੀ ਦੀ ਇੰਨੀ ਸਪੀਡ ਆ, ਆ ਜਿਹੜਾ ਕੱਖ ਜਿਹਾ ਨਾ ਇੱਥੇ ਗੇੜੇ ਖਾਈ ਜਾਂਦਾ, ਘੁੰਮੀ ਜਾਂਦਾ। ਇੱਥੇ ਪਾਣੀ ਦਾ ਇੰਨਾ ਪ੍ਰੈਸ਼ਰ ਆ ਵੀ ਇਹਨੂੰ ਅੱਗੇ ਨੂੰ ਜਾਣਾ ਹੀ ਨਹੀਂ ਦਿੰਦਾ, ਜਿਹੜਾ ਉਧਰੋਂ ਪਾਣੀ ਪਿੱਛਿਓਂ ਆ ਰਿਹਾ ਆ, ਇਹ ਇੱਥੇ ਗੋਤੇ ਜਿਹਾ ਖਾਈ ਜਾਂਦਾ ਆ। ਅੱਜ ਕੰਮ ਖਤਰੇ ਵਾਲਾ ਹੀ ਹੋਇਆ ਪਿਆ ਜੀ ਪੂਰਾ ਐਨ। ਪਿੱਛਿਓਂ ਬਹੁਤ ਸਮਾਨ ਆ ਰਿਹਾ ਆ ਵਿੱਚ, ਉਹ ਦੇਖੋ ਅੱਗੇ ਜਾ ਕੇ ਇਕੱਠਾ ਹੋਈ ਜਾਂਦਾ ਸਾਈਡ ਤੇ। ਔਖਾ ਹੀ ਆ ਕੰਮ। ਇੱਕ ਨਹੀਂ ਆ ਤਾਂ ਸਾਰੇ ਹੀ ਮੈਨੂੰ ਲੱਗਦਾ ਅੱਜ ਫੱਟੇ ਜਿਹਾ ਚੱਕੇ ਪਏ ਆ ਇਹਦੇ ਨਹਿਰ ਵਾਲੇ ਤਾਂ। ਹਜੇ ਦਰਿਆ ਵਾਲੇ ਪਾਸੇ ਤਾਂ ਜ਼ਿਆਦਾ ਹੀ ਆ, ਇੱਥੇ ਕੁ ਤਾਂ ਜ਼ਿਆਦਾ ਹੀ ਪਾਣੀ ਡਿੱਗ ਰਿਹਾ ਆ। ਆਹ ਦੇਖੋ ਇੱਥੋਂ ਬੰਦਾ ਕਿੱਥੋਂ ਬਚ ਜਾਊਗਾ, ਪਤਾ ਨਹੀਂ ਕਿੰਨੇ ਕੁ ਸੌ ਸਪੀਡ ਨਾਲ ਪਾਣੀ ਇੱਥੋਂ ਲੰਘ ਰਿਹਾ ਹੋਊਗਾ ਅੱਗੇ ਨੂੰ। ਉਹ ਲੱਕੜ ਚਲ ਗਈ ਆ, ਦੇਖਦੇ ਆ ਦੇਖਦੇ ਆ, ਐਡੀ ਭਾਰੀ ਆ, ਉਹ ਆਉਂਦੀ ਜਾਂਦੀ, ਸ਼ਾਇਦ ਕੈਮਰੇ 'ਚ ਤਾਂ ਨਾ ਵੀ ਦਿਸਦੀ ਹੋਵੇ।
ਆਹ ਦੇਖੋ ਜੀ, ਦਰਿਆ ਦੇ ਵਿੱਚੋਂ ਕਿੰਨੀ ਸਪੀਡ ਨਾਲ ਪਾਣੀ ਜਾ ਰਿਹਾ ਆ। ਆਹ ਦੇ ਜੀ ਕੋਈ ਪਸ਼ੂ ਆ ਗਿਆ ਮਰਿਆ ਆ। ਆਹ ਦੇ ਆ ਰਿਹਾ ਸਾਹਨ ਆ, ਸਾਹਨ। ਆਹ ਦੇਖੋ, ਆਹ ਦੇ ਲੰਘ ਗਿਆ। ਦੂਜੇ ਪਾਸਿਓਂ ਦੇਖਦੇ ਆ ਜਾ ਕੇ, ਇੱਥੇ ਫਸ ਜਾਊਗਾ ਜਾਂ ਲੰਘ ਜਾਊਗਾ। ਅਜੇ ਨਹੀਂ ਆਇਆ ਇੱਧਰ, ਫਸ ਗਿਆ ਆ ਮੈਨੂੰ ਲੱਗਦਾ ਵਿੱਚ। ਲੱਕੜ ਦੇਖੋ ਕਿੱਡੀ ਕਿੱਡੀ ਆ ਰਹੀ ਆ। ਸਾਹਨ ਆ ਭਾਜੀ, ਸਾਹਨ ਸੀ। ਹਾਂ, ਫੁੱਲਿਆ ਪਿਆ ਪਾਣੀ ਨਾਲ। ਬਹੁਤ ਜਣੇ ਦੇਖਣ ਆਏ ਹੋ ਇੱਧਰ ਵੀ। ਆਹ ਦੇ ਆ ਗਿਆ ਜੀ, ਆਹ ਦੇ ਆ ਗਿਆ। ਇੱਥੇ ਗੇੜੇ ਖਾਈ ਜਾਂਦਾ ਆ, ਇੱਥੇ ਹੀ ਖਾਈ ਜਾਂਦਾ ਗੇੜੇ। ਬਹੁਤ ਭਾਰਾ ਹੋਏ ਆ। ਆਹ ਦੇ, ਆਹ ਦੇ, ਆਹ ਦੇ ਆ ਗਿਆ, ਇੱਧਰ ਆ ਗਿਆ। ਇੱਥੇ ਹੀ ਆ ਗੇੜੇ ਖਾਂਦਾ, ਗਾਹਾਂ ਪਾਣੀ ਜਾਣੇ ਹੀ ਨਹੀਂ ਦਿੰਦਾ ਜਿੱਦਾਂ। ਅਜੇ ਘੁੰਮਦਾ ਆਂਦੇ, ਪਾਣੀ ਦਾ ਗੇੜ ਉੱਥੋਂ ਹੀ ਨਹੀਂ ਉਹਨੂੰ ਅੱਗੇ ਜਾਣ ਦਿੰਦਾ। ਉਹਦੇ ਪਾਣੀ ਦੀ ਸਪੀਡ ਹੀ ਇੰਨੀ ਆ, ਦੇਖਿਓ ਫੇਰ ਆ ਜਾਣਾ ਇੱਧਰ ਘੁੰਮ ਕੇ ਆਉਣਾ। ਆਹ ਦੇ, ਆਹ ਦੇ, ਆਹ ਦੇ ਦੇਖ ਲਓ, ਪਾਣੀ ਪੈ ਕੇ ਉਹ ਹੋਏ ਹੀ ਹੋਣਾ ਘੱਟੋ ਘੱਟ ਵੀ ਕੋਈ ਸੱਤ ਅੱਠ ਕੁਆਂਟਲ ਦੇ ਨੇੜੇ। ਉਹਦੀਆਂ ਨਹੀਂ ਪਾਣੀ ਪੇਸ਼ ਜਾਣ ਦਿੰਦਾ, ਬੰਦੇ ਨੇ ਤਾਂ ਇੱਥੇ ਕੀ ਕਰ ਲੈਣਾ ਆ। ਉਹ ਉਹਦੇ ਥੱਲੇ ਹੀ ਆ ਵੜਿਆ ਆ। ਕਦੇ ਕਦੇ ਇਹਨੂੰ ਆਉਂਦਾ ਆ, ਕਦੇ ਕਦੇ। ਆਹ ਦੇ, ਉਹ ਦੇਖੋ ਜੀ, ਔਖਾ ਹੀ ਆ, ਨਹੀਂ ਜਾਣ ਦਿੰਦਾ ਜੀ ਪਾਣੀ। ਪਾਣੀ ਦਾ ਪ੍ਰੈਸ਼ਰ ਹੀ ਬਹੁਤ ਬਣਿਆ ਆ ਇੱਧਰ ਤਾਂ। ਆਹ ਦੇ ਮੁੜ ਮੁੜ ਕੇ ਆ ਜਾਂਦਾ ਆ। ਉਹ ਛਿੱਲ ਹੋ ਗਿਆ ਸਾਰਾ ਹੀ, ਗਲਿਆ ਤਾਂ ਪਹਿਲਾਂ ਹੀ ਸੀ, ਉਹ ਕੰਧਾਂ ਕੁੰਧਾਂ ਦੇ ਵੱਜ ਕੇ ਨਾ ਵਿੱਚ ਛਿੱਲ ਹੋ ਗਿਆ ਉੱਪਰੋਂ ਬਹੁਤ ਜ਼ਿਆਦਾ। ਆਹ ਦੇ, ਉਹ ਦੇ ਛਿੱਲ ਹੋ ਗਿਆ ਉੱਪਰੋਂ। ਉਹ ਮੈਨੂੰ ਲੱਗਦਾ ਪਾਟ ਹੀ ਜਾਣਾ ਹੁਣ ਇੱਥੇ ਹੀ, ਪਾਟ ਗਿਆ ਆ।
ਹਾਂ, ਇੱਥੋਂ ਲੰਘ ਗਿਆ ਸਾਨ, ਤਾਂ ਅੱਗਿਓਂ ਨਹੀਂ ਹੁਣ ਉਹਨੂੰ ਨਿਕਲਣ ਦਾ ਹੋ ਰਿਹਾ। ਗੰਦ ਜਿਹਾ ਵੀ ਬੂਟੀ ਜੇ ਬਹੁਤ ਹੜ ਹੜ ਕੇ ਆਈ ਹੋਆ ਪਿੱਛਿਓਂ। ਅੱਜ ਮੈਂ ਦੇਖਿਆ ਸਭ ਤੋਂ ਵੱਧ ਪਾਣੀ ਇੱਥੇ ਦਰਿਆ 'ਚ ਆਏ ਆ। ਤਾਂ ਉਹਦੇ ਬੰਦ, ਅੱਛਾ ਪਾਣੀ ਵਧਾ ਰਹੇ ਆ ਕਿ ਬੰਦ ਕਰ ਰਹੇ ਪਾਣੀ, ਇੱਧਰੋਂ ਵਧਾ ਰਹੇ ਆ ਉਹਦੇ। ਮੈਨੂੰ ਲੱਗਦਾ ਵੀ ਹੁਣ ਦੇਖਦੇ ਆ ਉੱਧਰ ਜੇ ਨਿਕਲ ਜਾਊਗਾ ਬੱਚਾ। ਪਾਣੀ ਵਧਾ ਰਹੇ ਆ ਉਹਦੇ, ਚੱਕ ਰਹੇ ਇੱਧਰੋਂ। ਪਾਣੀ ਤਾਂ ਉਹਨੇ ਪਿੱਛੋਂ ਵਧਾਤਾ, ਕਹਿੰਦੇ ਚੱਕਤਾ ਫਾਟਕ, ਪਰ ਅੱਗੇ ਨੂੰ ਨਹੀਂ ਜਾ ਰਿਹਾ, ਇੱਥੇ ਹੀ ਅੜਿਆ ਆ, ਇੱਥੇ ਘੁੰਮੀ ਜਾਂਦਾ। ਆਂਦੇ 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 ਆ ਗਿਆ, ਆਂਦੇ ਆ ਗਿਆ, ਆਂਦੇ ਛੋਟੇ ਛੋਟੇ ਸਿੰਗਾਂ ਵਾਲਾ ਆ, ਉੱਪਰੋਂ ਹੀ ਆਏ ਆ ਕਿਤੇ। ਆਂਦੇ ਆਂਦੇ ਆ ਗਿਆ, ਆਂਦੇ ਆਂਦੇ ਆ ਰਿਹਾ, ਆਂਦੇ ਘੁੰਮ ਰਿਹਾ, ਇੱਥੇ ਹੀ ਆ ਹਜੇ ਵੀ। ਨਾ ਦੇ ਗੰਦ ਇਹ ਕਿੱਦਾਂ ਇਕੱਠਾ ਹੋ ਗਿਆ ਇੱਥੇ। ਕੌਣ ਬਹਾਨੇ ਆਊਗਾ ਹੁਣ ਹੋਰ ਚੱਕਤਾ ਪਾਣੀ। ਆਂਦੇ ਆ ਗਿਆ, ਆਂਦੇ ਆ ਗਿਆ, ਆਂਦੇ ਪਾਣੀ ਫੇਰ ਪਿੱਛੇ ਨੂੰ ਚੱਲ ਜਾਂਦਾ, ਅੱਗੇ ਨੂੰ ਪਤਾ ਨਹੀਂ ਕਿਉਂ ਨਹੀਂ ਜਾਂਦਾ ਹੋਊਗਾ। ਕਾਫੀ ਜਣੇ ਖੜੇ ਵੇਟ ਕਰਦੇ ਆ ਵੀ ਕਦੋਂ ਅੱਗੇ ਨੂੰ ਜਾਵੇ। ਬਾਕੀ ਤਾਂ ਬਹੁਤ ਜ਼ਿਆਦਾ ਸਮਾਨ ਲਿਜਾਈ ਜਾਂਦਾ ਆ, ਹਲਕਾ ਸਮਾਨ ਤਾਂ ਸਾਰਾ ਹੀ ਲੰਘੀ ਜਾਂਦਾ ਆ। ਉਹ ਲੰਘ ਗਿਆ ਜੀ, ਬੜੇ ਪ੍ਰੈਸ਼ਰ ਨਾਲ ਆਉਂਦੇ ਜਾਂਦਾ। ਆਹ ਦੇ ਚੱਲ ਗਿਆ, ਬਹੁਤ ਚੱਲ ਗਿਆ। ਪਾਣੀ ਦਾ ਇੰਨਾ ਪ੍ਰੈਸ਼ਰ ਆ ਨਾ, ਹੋਊਗਾ ਸੱਤ ਅੱਠ ਕੁਇੰਟਲ ਦਾ ਤਾਂ ਹੋਇਆ ਹੋਣਾ।
ਨਿੱਗਰ ਜਾਣ।
ਹਾਂ, ਨਿੱਗਰ ਆ, ਪਾਣੀ ਪੈ ਪੈ ਕੇ ਫੁੱਲਿਆ ਤਾਂ ਪਿਆ।
ਇਹ ਤਾਂ ਬਿਲਕੁਲ ਖਾਲੀ ਸੀ, ਹੁਣ ਥੋੜੇ ਟਾਈਮ ਪਹਿਲਾਂ ਹੀ ਚਾਲੂ ਕਰਿਆ, ਕਾਫੀ ਟਾਈਮ ਮਹੀਨਾ ਦੋ ਮਹੀਨਾ ਬੰਦ ਰੱਖਿਆ।
ਅੱਛਾ ਜੀ,
ਕੱਲਾ ਪੱਕਾ ਕਰਤਾ ਨਾ, ਪਹਿਲਾਂ ਕੱਚਾ ਸੀ।
ਅੱਛਾ ਪੱਕਾ ਕਰਤਾ ਇੱਥੋਂ ਥੱਲੇ ਪੁਲ ਤੱਕ ਤੱਕ ਪੱਕਾ ਕਰ।
ਹਾਂ, ਜਿਵੇਂ ਆ ਕੰਕਰੀਟ ਹੈ ਨਾ ਨੀਚੇ, ਹਾਂ, ਅੱਗੇ ਕੱਚੀ ਹੈ।
ਅੱਛਾ ਆਹੋ, ਇੱਥੋਂ ਤਾਂ ਪ੍ਰੈਸ਼ਰ ਹੀ ਇੰਨਾ ਪੈਂਦਾ ਵੀ ਮਿੱਟੀ ਤਾਂ ਉੱਦਾਂ ਹੀ ਪੱਟੀ ਜਾਵੇ।
ਨਹਿਰ ਦੇ ਇਧਰੋਂ ਦੋ ਕੇ ਗੇਟ ਅੱਜ ਮੈਨੂੰ ਲੱਗਦਾ ਬੰਦ ਆ, ਬਾਕੀ ਸਾਰੇ ਖੋਲੇ ਪਏ ਆ। ਬਹੁਤ ਜ਼ਿਆਦਾ ਪ੍ਰੈਸ਼ਰ ਨਾਲ ਪਾਣੀ ਜਾਂਦਾ। ਸਾਡੇ ਦੋ ਕੁ ਬੰਦੇ ਤਾਂ ਉਹ ਉੱਧਰ ਹੀ ਖੜੇ ਆ, ਕਹਿੰਦੇ ਡਰ ਲੱਗਦਾ, ਅਸੀਂ ਨਹੀਂ ਆਉਣਾ। ਉਹ ਕਹਿੰਦੇ ਐਡਾ ਜਾਨਵਰ ਪਾਣੀ ਨੇ ਚੱਕੀ ਫਿਰਦਾ ਹੈ ਵੀ ਅਸੀਂ ਕੀ ਕਰਾਂਗੇ। ਮੈਂ ਭਰਾਵਾ ਪੁਲ ਤੇ ਆਪਾਂ ਆ ਜਾਓ। ਪੂਰੀ ਸਪੀਡ ਨਾਲ ਪਾਣੀ ਥੱਲਿਓਂ ਇੱਧਰ ਆ ਰਿਹਾ ਆ। ਇਹ ਪਹਿਲੇ 'ਚ ਤਾਂ ਕੁਝ ਜ਼ਿਆਦਾ ਹੀ ਆ। ਹਾਂ ਦੇ ਬੂਟੀ ਬਹੁਤ ਆ ਰਹੀ ਆ ਦਰਿਆ ਦੇ ਵਿੱਚ, ਬੂਟੀ, ਕਾਨੇ, ਕੱਖ ਜਿਹਾ। ਮੀਂਹ ਪਿਆ ਕਰਕੇ ਨਾ ਤਾਂ ਵੀ ਹਨੇਰਾ ਜਿਹਾ ਲੱਗ ਰਿਹਾ ਆ ਥੋੜਾ ਜਿਹਾ। ਟਾਈਮ ਤਾਂ ਹਜੇ ਥੋੜਾ ਹੀ ਹੋਇਆ ਆ, ਮੀਂਹ ਪਈ ਜਾਂਦਾ ਮਾੜਾ ਮਾੜਾ। ਉਹ ਚਲ ਗਿਆ ਸਾਨ, ਉਹ ਦਿਸਦਾ ਆ ਪੁਲ ਤੋਂ ਥੋੜ੍ਹਾ ਜਿਹਾ ਉਰੇ, ਕੈਮਰੇ 'ਚ ਨਹੀਂ ਆਉਂਦਾ ਹੋਣਾ ਮੈਨੂੰ ਲੱਗਦਾ। ਉਹ ਝੁੱਗੀਆਂ ਆਈਆਂ ਦੇ ਕੋਲ ਆ ਜਾਂਦਾ, ਉੱਪਰ ਉੱਪਰ ਦਿਸਦਾ। ਉਹ ਪਰਲੇ ਦੋ ਤਿੰਨ ਤਾਂ ਬਹੁਤੇ ਹੀ ਚੱਲਦੇ ਆ ਉੱਧਰਲੇ। ਗੇਟ ਖੋਲਣ ਵਾਲੇ ਆ, ਦੇਖੀ ਜਾਂਦੇ ਆ ਵੀ ਕੀ ਹੜ ਕੇ ਆਉਂਦਾ ਹੈ। ਜਦੋਂ ਕੋਈ ਜ਼ਿਆਦਾ ਵੱਡੀ ਚੀਜ਼ ਆਉਂਦੀ ਆ, ਨਾਲੇ ਹੀ ਉਹ ਉੱਪਰ ਨੂੰ ਕਰ ਦਿੰਦੇ ਆ ਗੇਟ ਨੂੰ। ਦੋ ਤਿੰਨ ਵਾਰਾਂ ਮੇਰੇ ਖੜਿਆਂ ਖੜਿਆਂ ਸਾਡੇ ਇੱਥੇ ਕਰ ਹਟੇ ਆ। ਲੱਕੜਾਂ ਲੁੱਕੜਾਂ ਬਹੁਤ ਆਉਣੀਆਂ ਆ ਵੱਡੇ ਵੱਡੀਆਂ, ਇਦਾਂ ਹੀ ਉਹ ਵਿੱਚ ਹੀ ਲੰਘਾਈ ਜਾਂਦੇ ਆ। ਕੈਮਰੇ 'ਚ ਨਹੀਂ ਇੱਥੋਂ ਆ ਰਿਹਾ, ਕਈ ਕਈ ਫੁੱਟ ਉੱਪਰ ਨੂੰ ਮੰਨ ਲਓ ਗੰਦ ਫਸਿਆ ਆ। ਉੱਧਰੋਂ ਦਿਸਦਾ ਦੂਜੇ ਪਾਸਿਓਂ ਕਈ ਕਈ ਫੁੱਟ ਉੱਪਰ ਨੂੰ, ਤਿੰਨ ਤਿੰਨ ਫੁੱਟ ਐ ਨਾਲ ਲੱਗਾ ਪਿਆ ਆ ਕੇ। ਤੇ ਜਿੰਨਾ ਆਉਂਦਾ ਸਾਰਾ ਥੋੜੋ ਇਹਨੂੰ ਲੰਘੀ ਜਾਂਦਾ। ਦੇਖੋ, ਆਉਂਦਾ ਤਾਂ ਬਹੁਤ ਸਪੀਡ ਨਾਲ ਆ, ਇੱਥੇ ਫਸੀ ਜਾਂਦਾ ਆ ਉੱਪਰ ਆ ਕੇ, ਉੱਧਰੋਂ ਦਿਸਦਾ। ਇੱਧਰ ਤਾਂ ਥੋੜਾ ਹੀ ਜਾ ਰਿਹਾ ਆ। ਹਾਂ ਦੇ ਇੱਥੋਂ ਪਤਾ ਲੱਗਦਾ ਵੀ ਕਿੰਨੀ ਸਪੀਡ ਨਾਲ ਪਾਣੀ ਜਾ ਰਿਹਾ ਆ। ਹਾਂ ਦੇ ਜਿਉਂ ਇੱਧਰਲੇ ਆ ਬੰਨ ਦਰਿਆ ਵਾਲੇ ਬੰਦ ਕੀਤੇ ਹੋ ਨਾ ਫਾਟਕ ਦੋ ਤਿੰਨ ਨੇ, ਕਈ ਕੀਤੇ, ਉਹ ਕੰਧ ਤੱਕ ਕੀਤੇ ਹੋ ਆ ਬੰਦ, ਤਾਂ ਸਾਰਾ ਹੀ ਪਾਣੀ ਇੱਧਰ ਆ ਰਿਹਾ ਆ ਵੱਜ ਵੱਜ ਕੇ। ਇੱਕ ਇੱਧਰੋਂ ਪਹਿਲੇ ਦੋ, ਇੱਕ ਉਹ ਦੂਜੇ ਪਾਸੇ ਦੇ ਦੋ, ਇਹ ਬਹੁਤ ਜ਼ਿਆਦਾ ਚੱਲ ਰਹੇ ਆ।
ਆ ਗਏ ਆ ਜੀ ਉੱਪਰ ਇੱਥੇ ਜਿਹੜੇ ਅਫਸਰ ਆ। ਪਾਣੀ ਉੱਧਰ ਕਹਿੰਦੇ ਜ਼ਿਆਦਾ ਵਧਿਆ ਆ, ਇੱਧਰੋਂ ਲੱਗੇ ਆ ਹੋਰ ਚੱਕਣ ਥੋੜਾ ਥੋੜਾ। ਆਹ ਤੇ ਤੁਰੇ ਜਾਂਦੇ ਦੇਖਦੇ ਹੋਣੇ ਆ ਤੁਹਾਨੂੰ। ਉੱਧਰ ਪਹਿਲਾਂ ਮੈਨੂੰ ਥੱਲੇ ਮਿਲੇ ਸੀਗੇ, ਕਹਿੰਦੇ ਉੱਧਰੋਂ ਹੋਰ ਲੱਗੇ ਆ ਚੱਕਣ। ਨਹਿਰ ਦਾ ਪਾਣੀ ਵੀ ਜ਼ਿਆਦਾ ਵੱਧ ਰਿਹਾ ਆ ਕਰਕੇ ਪਿੱਛਿਓਂ ਪਾਣੀ ਬਹੁਤ ਆ ਰਿਹਾ ਆ। ਤਾਂ ਉਹ ਪਰਲੇ ਪਾਸੇ ਵਾਲੇ ਗੇਟ ਮੈਨੂੰ ਲੱਗਦਾ ਜ਼ਿਆਦਾ ਖੋਲਣ ਗਏ ਆ। ਦੇਖੋ ਜੀ ਇੱਧਰ ਪੂਰਾ ਡਰ ਵਾਲਾ ਮਾਹੌਲ ਬਣਿਆ ਪਿਆ ਆ। ਸਪੀਡ ਹੀ ਬਹੁਤ ਆ ਪਾਣੀ ਦੀ, ਦੇਖਿਆ ਹੀ ਨਹੀਂ ਜਾਂਦਾ। ਕੈਮਰੇ 'ਚ ਹੀ ਦੇਖ ਹੁੰਦਾ, ਨਿਗਾਹ ਟਿਕਦੀ ਨਹੀਂ ਹੈਗੀ, ਚੱਕਰ ਆਉਂਦੇ ਆ ਖੜਿਆਂ ਨੂੰ ਜਾਂ ਪਾਣੀ ਵੱਲ ਨੂੰ ਦੇਖਦੇ ਆ। ਇੱਕ ਦੋ ਤਿੰਨ ਚਾਰ ਆ ਪਰਿਆਂ ਖੋਲੇ, ਉਹਨਾਂ ਨੂੰ ਹੋਰ ਥੋੜਾ ਥੋੜਾ ਚੱਕਣ ਗਏ ਆ। ਉਹ ਉਹਦੇ ਉੱਪਰ ਤੁਰੇ ਜਾਂਦੇ। ਮੈਨੂੰ ਲੱਗਦਾ ਜਿੰਨੀ ਪਾਣੀ ਦੀ ਆਵਾਜ਼ ਆ, ਮੇਰੀ ਆਵਾਜ਼ ਵੀ ਨਹੀਂ ਸਾਫ਼ ਆਉਂਦੀ ਹੋਣੀ। ਭਾਈ ਜੀ ਪਾਣੀ ਵੱਲ ਨੂੰ ਤਾਂ ਦੇਖਿਆ ਹੀ ਨਹੀਂ ਹੁੰਦਾ ਹੈ। ਦੇਖਿਓ ਮਾੜੇ ਆ ਕਿ ਮੈਨੂੰ ਹੀ ਚੱਕਰ ਆਉਂਦੇ, ਦੇਖਿਓ ਤਾਂ ਕੱਲੇ ਪਾਣੀ ਵੱਲ ਨੂੰ
ਇਹ ਦੇਖ ਨਹੀਂ ਹੁੰਦਾ ਫਿਰ।
ਦੇਖਿਆ ਨਹੀਂ ਜਾਂਦਾ ਨਾ, ਪਾਣੀ ਫੜਿਆ ਹੀ ਨਹੀਂ ਜਾਂਦਾ ਵੀ ਕਿੱਥੇ ਚੱਲ ਗਿਆ।
ਏਦਾਂ ਲੱਗ ਰਿਹਾ ਕਿ ਆਪਾਂ ਪਿੱਛੇ ਨੂੰ ਜਾ ਰਹੇ ਹਾਂ।
ਹਾਂ ਆਪਾਂ ਪਿੱਛੇ ਨੂੰ ਜਾ ਰਹੇ ਹਾਂ ਹਨਾ, ਇਦਾਂ ਹੀ ਆ। ਮੈਂ ਤਾਂ ਇੰਨੀ ਕੋਈ ਟ੍ਰੇਨ ਵੀ ਨਹੀਂ ਦੇਖੀ ਇੰਨੀ ਸਪੀਡ ਨਾਲ ਜਾਂਦੀ। ਵਾਕਿਆ ਹੀ ਕਿਸੇ ਨੇ ਇਦਾਂ ਦਾ ਵਾਕਿਆ ਦੇਖ ਕੇ ਗਿਆ ਵੀ ਚੱਲੋ ਸੇਵਕਾ ਕੰਮ ਇੱਥੇ ਖਤਰੇ ਵਾਲਾ ਹੀ ਆ। ਧਮਕ ਪੈਂਦੀ ਆ ਜੀ ਪੂਰੀ ਪਾਣੀ ਦੀ ਇੱਥੇ ਥੱਲੇ। ਚਲੋ ਚੱਲੀਏ, ਕਰਾਂ ਮੁੰਡੇ ਨੂੰ ਫੋਨ, ਗੱਡੀ ਇੱਧਰ ਲੈ ਆਉਣ, ਅੱਗੇ ਜਾ ਕੇ ਦੇਖਦੇ ਆਂ। ਇੱਧਰੋਂ ਪਤਾ ਲੱਗਦਾ ਜੀ ਪਾਣੀ ਬਹੁਤ ਸਪੀਡ ਨਾਲ ਜਾ ਰਿਹਾ, ਬਹੁਤ ਜ਼ਿਆਦਾ। ਦੇਖੋ ਪਾਣੀ ਦੀ ਸਪੀਡ ਹੀ ਨਹੀਂ ਪਤਾ ਲੱਗ ਰਹੀ ਕਿੰਨੀ ਕੁ ਹੋਊਗੀ। ਦੇਖੋ ਦਰਿਆ ਦੇ ਪਾਣੀ ਨਾਲ ਹੀ ਇੰਨੀ ਆ ਨਾ ਧੁੰਦ ਪਈ ਓ ਆ। ਗੁਰਦੁਆਰਾ ਸਾਹਿਬ ਟਿੱਬੀ ਸਾਹਿਬ ਦੇ ਦਰਸ਼ਨ ਕਰੋ। ਪਾਣੀ ਇੰਨਾ ਆ ਵੀ ਬਹੁਤ ਜਣੇ ਰੋਕ ਰੋਕ ਕੇ ਸਾਰੇ ਹੀ ਦੇਖ ਰਹੇ ਆ।
ਗੁਰਦੁਆਰਾ ਸਾਹਿਬ ਦਾ ਵਿਊ ਬਹੁਤ ਵਧੀਆ ਲੱਗ ਰਿਹਾ ਅੱਜ। ਥੋੜੀ ਥੋੜੀ ਧੁੰਦ ਪਈ ਹੋਆ।